ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਗਾਂ ਤਾਜੀ ਸੂਈ ਤੁਹਾਨੂੰ ਦਿਖਾਵਾਂਗੇ ਤੇ ਮੱਝ ਇੱਕ ਤੋਕੜ ਗੱਭਣ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਥੋੜੀ ਕੁੱਚੇ ਬੱਚੇ ਦੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰਵੀ, ਤੁਸੀਂ ਸੁਣਾਓ?
ਸਭ ਠੀਕ ਠਾਕ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਠੀਕ ਠਾਕ। ਹਾਂ, ਵੇਖ ਗਿਆ ਰਵੀ, ਇਹ ਦੋਵਾਂ ਘੰਟੇ ਦੇ ਵਿੱਚ ਮਾਲ ਵੇਚ ਗਿਆ ਸੀ ਆਪਣਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਆ, ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂ, ਇਹ ਤੋਕੜ ਗੱਭਣ ਵੀ ਜੀ। ਇਹ ਪੂਰੇ ਪੰਜਾਹ ਦਿਨਾਂ ਦੀ ਕੱਲ ਚੈੱਕ ਪਾਸ ਹੋਈ ਜੀ।
ਚੈੱਕ ਪਾਸ ਆ ਬਿਲਕੁਲ,
ਹਾਂ, ਪੂਰੀ ਚੈੱਕ ਪਾਸ ਹਰਪ੍ਰੀਤ ਜੀ, ਆਪਣੀ ਗਾਰੰਟੀ ਹੋਊਗੀ ਤੇ ਗਾਰੰਟੀ ਹਰਪ੍ਰੀਤ ਜੀ ਆਪਣੀ।
ਸੌ ਪਰਸੈਂਟ ਗਰੰਟੀ। ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਜਾਂਦਿਆਂ ਇੱਕ ਵਾਰੀ ਚੈੱਕ ਕਰਾ ਲੇ ਫੇਰ ਹਨਾ।
ਹਾਂਜੀ ਹਾਂਜੀ। ਚੈੱਕ ਕਰਾਉਣੀ ਤੇ ਕਰਾ ਲਏ, ਨਹੀਂ ਤੇ ਮੰਨ ਲਾ ਆਪਾਂ ਕੱਲ ਕਰਾਈ ਹਰਪ੍ਰੀਤ ਜੀ, ਉਹ ਦੋ ਮਹੀਨੇ ਦੀ ਪੂਰੀ ਆਂਦੇ ਘਰ ਵਾਲੇ, ਤੇ ਉਹਨੇ ਡਾਕਟਰ ਨੇ ਆਖਿਆ ਵੀ ਦੋ ਚਾਰ ਦਿਨ ਘੱਟ ਹੈ, ਪਰ ਹੈਗੀ ਸੂਣ ਵਾਲੀ ਹੈ।
ਅੱਛਾ ਅੱਛਾ, ਹੈਗੀ ਪੱਕੀ ਸੂਣ ਵਾਲੀ ਹੈ।
ਹਾਂ, ਪੱਕੀ ਸੂਣ ਵਾਲੀ ਹਰਪ੍ਰੀਤ ਜੀ।
ਠੀਕ ਹੈ। ਤੇ ਕਿੰਨੇ ਦਿਨਾਂ ਦੀ ਗਰੰਟੀ ਹੈ, ਕੋਈ ਚੈੱਕ ਕਰਾ ਕੇ ਤੁਹਾਨੂੰ ਦੱਸ ਦੇ।
ਹਾਂਜੀ ਹਾਂਜੀ। ਇਹ ਪੰਜਾਂ ਛੇਆਂ ਦਿਨਾਂ ਦੀ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਕਈ ਵਾਰੀ ਕਈ ਡਾਕਟਰਾਂ ਤੋਂ ਦੋ ਮਹੀਨਿਆਂ ਦੀ ਚੈੱਕ ਨਹੀਂ ਕੀਤੀ ਜਾਂਦੀ ਤੇ।
ਨਹੀਂ ਕੀਤੀ ਜਾਂਦੀ। ਹਾਂਜੀ, ਦਸ ਦਿਨ ਹੀ ਰੱਖ ਲਓ, ਦਸਾਂ ਦਿਨਾਂ ਤੱਕ ਗਾਰੰਟੀ ਹੋ ਗਈ ਆਪਣੀ ਹਰਪ੍ਰੀਤ ਜੀ।
ਠੀਕ ਆ,
ਹਾਂ, ਦਸਾਂ ਦਿਨਾਂ ਆਪਣੇ ਕੋਈ ਚੈੱਕ ਕਢਾ ਲਿਆ ਆਪਣਾ ਜਿੱਦਾਂ ਮਰਜ਼ੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਚਲੋ ਫਿਰ ਖੋਲੋ, ਹਾਂ ਤੋਰੀਏ। ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਵੀ ਸੱਤ ਕਿਲੋ ਤਿਆਰ ਹੈ।
ਅੱਛਾ, ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਕੋਈ ਵੀਰ ਜਾਂਦੇ ਚੈੱਕ ਕਰਾ ਲਏ ਇੱਕ ਵਾਰੀ, ਪਤਾ ਲੱਗ ਜਾਂਦਾ ਵਾ ਪ੍ਰੋਪਰ ਚੰਗੀ ਤਰ੍ਹਾਂ। ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਅੱਜ ਗਾੜੀ ਤਿਲਕਣ ਬੜੀ ਆ ਤੇ ਇੱਥੋਂ ਇੱਥੇ ਤੁਹਾਨੂੰ ਘੁਮਾ ਘੁਮਾ ਕੇ ਦਿਖਾਉਣੀ ਆ ਅੱਜ। ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ?
ਮੁੱਲ ਰਵੀ ਕਰਨ ਨੂੰ ਭਾਵੇਂ ਪੰਜਾਹ ਪਚਵੰਜਾ ਜੋ ਮਰਜ਼ੀ ਕਰੀ ਜਾਈਏ, ਤੇ ਹਾਂ ਨਾ ਵੀ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਪਹੁੰਚ ਵਿੱਚ ਰੁਪਏ ਸੌ ਕਿਲੋਮੀਟਰ।
ਠੀਕ ਹੈ ਜੀ। ਪਹੁੰਚ ਵਿੱਚ ਹੀ ਆ ਸੌ ਕਿਲੋਮੀਟਰ ਤੱਕ।
ਹਾਂਜੀ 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 ਹਾਂਜੀ।
ਤੇ ਆ ਬੱਚੇ ਤੋਂ ਬਿਨਾਂ ਜੇ ਕਿੰਨਾ ਦੁੱਧ ਇਹਦੇ ਕੋਲ?
ਇਹ ਬੱਚੇ ਤੋਂ ਬਣਾ ਰੁਪਏ ਜੀ। ਛੇ ਕਿਲੋ ਜੀ ਤਿਆਰ ਜੋ ਦੁੱਧ ਦੇ ਥੱਲੇ, ਪੱਕਾ ਦੁੱਧ ਛੇ ਕਿਲੋ ਤਿਆਰ ਹੈ ਜੀ।
ਪੱਕਾ ਦੁੱਧ ਹੈਗਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਫਿਰ ਤੋਰੀਏ।
ਤੇ ਇਹਦਾ ਮੁੱਲ ਫਿਰ
ਇਹ ਹਰਪ੍ਰੀਤ ਜੀ ਆਪਾਂ ਦੇ ਜਿਹੜੀ ਦੇਣੀ ਆਪਾਂ ਬਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ, ਦੋ ਛੱਡ ਦਾਂਗੇ, ਚਾਲੀ ਜੀ ਕਰ ਦਾਂਗੇ ਹਰਪ੍ਰੀਤ ਜੀ, ਸੌ ਕਿਲੋਮੀਟਰ।
ਬਤਾਲੀ ਹਜ਼ਾਰ ਚ ਪਹੁੰਚ ਕਰ। ਅੱਛਾ, ਚਾਲੀ ਚ ਪਹੁੰਚ ਸੌ ਕਿਲੋਮੀਟਰ ਤੱਕ। ਠੀਕ ਹੈ ਜੀ। ਤੇ ਹੁਣ ਆ ਮੱਝ ਇਹਦੇ ਮਗਰ ਕੱਟੀ ਜੇ,
ਇਹਦੇ ਮੈਂ ਕੱਟੀ ਹਰਪ੍ਰੀਤ ਜੀ,
ਆਹ ਕੱਟੀ ਜੀ ਜਿਹੜੀ ਬਾਹਰ ਭੱਜੀ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਥੱਲੇ ਹਰਪ੍ਰੀਤ ਦੁੱਧ ਸੱਤ ਕਿਲੋ ਆ, ਤੇ ਇਹਨੂੰ ਮਹੀਨਾ ਘਰ ਵਾਲਿਆਂ ਦੇ ਵੀ ਮਹੀਨਾ ਹੋ ਗਿਆ ਬਣੀ ਨੂੰ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਸੂਆ ਪਹਿਲਾਂ ਹੀ ਹਰਪ੍ਰੀਤ ਜੀ,
ਤੇ ਸੂਆ ਪਹਿਲਾਂ ਹੀ ਜਾਪਦਾ ਜੀ ਇਹਦੇ? ਠੀਕ ਆ। ਸੱਤ ਕਿੱਲੋ ਹੈਗਾ ਪੱਕਾ ਦੁੱਧ।
ਸੱਤ ਕਿਲੋ ਪੱਕਾ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰੇ ਘਰ ਤੋਂ
ਤੇ ਮਗਰ ਵੀ ਇਹਦੇ ਕੱਟੀ ਆ। ਬਾਕੀ ਅੱਜ ਸਵੇਰ ਦਾ ਮੀਂਹ ਪੈਣ ਦਿਆ ਵਾ, ਬੱਤੀ ਬੁੱਤੀ ਗਈ ਆ, ਉਹਦੇ ਕਰਕੇ ਪਸ਼ੂ ਵੀ ਨਹੀਂ ਅੱਜ ਨਵਾਏ ਨਵਾਏ ਗਏ। ਜਿਸ ਤਰ੍ਹਾਂ ਪਿੱਛੋਂ ਆਈਆਂ ਉਸ ਤਰ੍ਹਾਂ ਹੀ ਆ, ਰੱਸੀ ਵੀ ਨਹੀਂ ਬਦਲੀ ਇਹਦੀ। ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ ਅੱਜ। ਤੇ ਆਪਣੀ ਤੁਸੀਂ ਇੱਥੇ ਆ ਕੇ ਚਵਾਈ ਕਰਕੇ ਆਪਣੀ ਦੋ ਟਾਈਮ ਹੱਥੀਂ ਪਾਸ ਕਰਕੇ ਅੱਖੀਂ ਵੇਖ ਕੇ ਫਿਰ ਪਸ਼ੂ ਖੜਿਆ ਕਰੋ।
ਮਿਲਦੀ ਆ ਹਰਪ੍ਰੀਤ ਜੀ, ਦੋਵੇਂ ਟਾਈਮ ਕੱਟੀ ਤੇ ਆ।
ਦੋਵੇਂ ਟਾਈਮ ਕੱਟੀ ਦੇ।
ਹਾਂ, ਦੋਵੇਂ ਟਾਈਮ ਕੱਟੀ ਤੇ ਮਿਲਦੀ ਆ।
ਤੇ ਫਿਰ ਇਹਦਾ ਮੁੱਲ
ਇਹ ਹਰਪ੍ਰੀਤ ਜਿਹੜੀ ਦੇ ਹੀ ਦੇਣੀ ਆ ਪੂਰੇ ਤਰਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ।
ਤਰਵੰਜਾ ਹਜ਼ਾਰ ਚ।
ਹਾਂ, ਤਰਵੰਜਾ ਹਜ਼ਾਰ ਪਹੁੰਚ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਜਰਸੀ ਗਾਂ, ਦੱਸੀਏ ਇਹਦੇ ਬਾਰੇ।
ਇਹ ਵੀਰ ਜੀ ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਇਹ ਟਾਈਮ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਜੇ, ਤਿਆਰ ਜਿਹੜਾ ਵੀ ਆਪਾਂ ਬਣਾ ਕੇ ਦੇਣਾ, ਚੋ ਕੇ ਦੇਣਾ ਦੋ ਡੰਗ ਆਪਾਂ।
ਹਾਂਜੀ। ਅੱਛਾ, ਤਿਆਰ ਜਿਹੜਾ ਬਿਲਕੁਲ।
ਕੋਈ ਵੀਰ ਭਰਾ ਸਾਈਆਂ ਪਾਵੇ ਤਾਂ ਆਪਣੀਆਂ ਦੋ ਦੋ ਡੰਗ ਜਿੱਦਾਂ ਮਰਜ਼ੀ ਚਵਾ ਦੇ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀ ਜੀ ਵੀਹ ਕਿਲੋ ਲੱਗ ਬਣੇ ਵੱਛੀ ਜਾਊਗੀ।
ਹੁਣ ਪੰਦਰਾਂ ਲੀਟਰ ਪੱਕਾ ਤਿਆਰ ਮੌਕੇ ਤੇ।
ਹੁਣ ਚੌਦਾਂ ਕਿਲੋ ਦੀ ਤੇ ਫੁੱਲ ਗਰੰਟੀ ਆ ਨਾ ਸਾਡੇ ਘਰ, ਜਿੱਦਾਂ ਮਰ ਹਾਂ ਜਿੱਦਾਂ ਜਿੱਦਾਂ ਮਰਜ਼ੀ ਚਵਾਈ ਕਰਕੇ ਲੈ ਜੇ।
ਠੀਕ ਹੈ, ਤੁਹਾਡੇ ਘਰ ਦੀ ਗਰੰਟੀ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ।
ਹੁਣ ਜਿੱਦਾਂ ਵੀ ਮੌਸਮ ਠੰਡੇ ਹੋ ਗਏ ਨਾ, ਦੁੱਧ ਵੀਹ ਕਿਲੋ ਪਾ ਜਾਊਗੀ।
ਠੀਕ ਹੈ ਜੀ। ਹਾਂਜੀ ਹਾਂਜੀ।
ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ ਇਹਨੇ, ਤੇ ਦੂਜਾ ਸੂਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਕਾਫੀ ਦੂਰ ਦੂਰ ਜਿਹੜਾ ਥਣ ਲੱਗਿਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਆ ਜਾ ਲੈ ਆ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜਿਹੜੀ ਆਪਾਂ ਦੇ ਹੀ ਦੇਣੀ, ਪੂਰੇ ਚਾਲੀ ਹਜ਼ਾਰ 'ਚ ਪਹੁੰਚ ਕਰ ਦਾਂਗੇ।
ਅੱਛਾ, ਚਾਲੀ ਹਜ਼ਾਰ ਚ ਪਹੁੰਚ।
ਹਾਂ, ਚਾਲੀ ਹਜ਼ਾਰ 'ਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਇਹੋ ਹਰਪ੍ਰੀਤ ਜੀ ਬੇਨਤੀ ਆ ਵੀ ਸੂਈਆਂ ਸਵਾਈਆਂ ਵੀ ਪਾਸ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਆਪਣੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ। ਜੇ ਕੋਈ ਵੀਰ ਨਹੀਂ ਚਵਾਈ ਕਰਕੇ ਖੜਦਾ, ਉਹ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।